ਲੁਧਿਆਣਾ ਦੇ ਮਸ਼ਹੂਰ ਚੌੜਾ ਬਾਜ਼ਾਰ ਦੇ ਵਿੱਚ ਬੀਤੀ ਰਾਤ ਚੋਰਾਂ ਦੇ ਵੱਲੋਂ ਦੋ ਦੁਕਾਨਾਂ ਤੇ ਧਾਵਾ ਬੋਲ ਦਿੱਤਾ ਗਿਆ। ਬਦਮਾਸ਼ਾਂ ਦੇ ਵੱਲੋਂ ਇੱਕ ਦੁਕਾਨ ਤੋਂ 36,000 ਰੁਪਏ ਤੇ ਦੂਜੀ ਤੋਂ 1200 ਰੁਪਏ ਚੁਰਾਏ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਬਦਮਾਸ਼ ਤੀਸਰੀ ਮੰਜ਼ਿਲ ਤੋਂ ਮੌਂਟੀ ਤੋੜ ਕੇ ਦੁਕਾਨਾਂ ਦੇ ਵਿੱਚ ਦਾਖਲ ਹੁੰਦੇ ਨੇ। ਸੀਸੀਟੀਵੀ ਕੈਮਰਿਆਂ ਦੇ ਵਿੱਚ ਸਾਰੀ ਵਾਰਦਾਤ ਕੈਦ ਹੋਈ ਹੈ। ਦੁਕਾਨ ਦੇ ਵਿੱਚ ਹਨੇਰਾ ਹੋਣ ਦੇ ਚੱਲਦਿਆਂ ਚੋਰਾਂ ਦੇ ਵੱਲੋਂ ਟਾਰਚ ਦੀ ਮਦਦ ਲਿੱਤੀ ਗਈ ਹੈ ਤੇ ਟਾਰਚ ਦੇ ਨਾਲ ਰੋਸ਼ਨੀ ਕਰਕੇ ਇਹਨਾਂ ਦੇ ਵੱਲੋਂ ਇੱਥੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇੱਥੇ ਇੱਕ ਦੁਕਾਨ ਤੋਂ 1200 ਰੁਪਏ ਦੀ ਚੋਰੀ ਹੁੰਦੀ ਹੈ ਤੇ ਉੱਥੇ ਹੀ ਉਸ ਦੀ ਗੁਆਂਢੀ ਦੁਕਾਨ ਦੇ ਵਿੱਚੋਂ 36,000 ਰੁਪਏ ਇਹਨਾਂ ਚੋਰਾਂ ਦੇ ਵੱਲੋਂ ਚੁਰਾ ਲਏ ਗਏ ਨੇ। ਤੇ ਦੱਸਿਆ ਵੀ ਜਾ ਰਿਹਾ ਹੈ ਕਿ ਛਾਲ ਮਾਰ ਕੇ ਬਦਮਾਸ਼ ਜਿਹੜੇ ਨੇ ਦੁਕਾਨ ਦੇ ਅੰਦਰ ਦਾਖਲ ਹੁੰਦੇ ਨੇ। ਤੀਸਰੀ ਮੰਜ਼ਲ ਤੋਂ ਮੋਂਟੀ ਤੋੜ ਕੇ ਦੋਵੇਂ ਦੁਕਾਨਾਂ ਦੇ ਵਿੱਚ ਇਹ ਚੋਰ ਵੜਦੇ ਨੇ, ਜਿਸ ਤੋਂ ਬਾਅਦ ਕਿ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਉਹਨਾਂ ਸ਼ਿਕਾਇਤ ਦਿੱਤੀ ਹੈ। ਹਾਲਾਂਕਿ ਸੀਸੀਟੀਵੀ ਫੁਟੇਜ ਚੈੱਕ ਕੀਤੀ ਜਾ ਰਹੀ ਹੈ ਤੇ ਇਸ ਮਾਮਲੇ ਦੇ ਵਿੱਚ ਦੁਕਾਨਦਾਰਾਂ ਦੇ ਵੱਲੋਂ ਸਖਤ ਤੋਂ ਸਖਤ ਕਾਰਵਾਈ ਦੀ ਵੀ ਮੰਗ ਕੀਤੀ ਗਈ ਹੈ।
ਮੈਂ ਦਿਨੇਸ਼ ਕੁਮਾਰ ਗੱਲ ਕਰ ਰਿਹਾ ਜੀ।
ਜੀ, ਕਿਹੜਾ ਏਰੀਆ ਪੈਂਦਾ?
ਆਪਣਾ ਚੌੜਾ ਬਾਜ਼ਾਰ ਦੇ ਵਿੱਚ ਆਪਣੀ ਦੁਕਾਨ ਹੈ ਜੀ।
ਅੱਜ ਕਿੰਨੇ ਵਜੇ ਦੀ ਗੱਲ ਹੈ, ਕਿਹੜੀ ਦੁਕਾਨ ਚੋਰੀ?
ਇਹ ਰਾਤ 1:03 ਦੀ ਗੱਲ ਹੈ ਜੀ।
ਕੀ ਹੋਇਆ, ਦੱਸੋ ਕੀ ਗੱਲ ਹੈ?
ਦੁਕਾਨ ਦੇ ਉੱਪਰੋਂ ਦੀ ਤੀਸਰੀ ਮੰਜ਼ਿਲ ਦੇ ਚੋਂ ਮੋਂਟੀ ਨੂੰ ਤੋੜ ਕੇ, ਮੋਂਟੀ ਦੀ ਦੀਵਾਰ ਨੂੰ ਤੋੜ ਕੇ ਇਹਦੇ ਚ ਦਾਖਲ ਹੋਏ ਆ। ਤਿੰਨ ਮੰਜ਼ਿਲ ਨੀਚੇ ਉਤਰ ਕੇ ਗੱਲੇ ਵਿੱਚੋਂ ਪੈਸੇ ਕੱਢ ਕੇ ਲੈ ਕੇ ਗਏ ਆ ਜੀ। ਇਹ ਪਰ ਪੱਕੇ ਪ੍ਰੋਫੈਸ਼ਨਲ ਚੋਰ ਹੈ, ਕਿਉਂਕਿ ਜਿਸ ਤਰੀਕੇ ਨਾਲ ਮੋਹਰਾ ਕਰਕੇ ਨੀਚੇ ਉਤਰੇ ਗਏ ਹੈ, ਉਸ ਤੋਂ ਬਾਅਦ ਉੱਪਰ ਚੜ੍ਹਨਾ ਬਹੁਤ ਮੁਸ਼ਕਿਲ ਹੈ, ਪਰ ਫਿਰ ਵੀ ਇਹਨਾਂ ਦੇ ਹੌਸਲੇ ਇੰਨੇ ਬੁਲੰਦ ਹੈ ਕਿ ਨੀਚੋਂ ਦੋ ਦੋ ਦੁਕਾਨਾਂ ਦੀ ਇਕੱਠੀਆਂ ਸੇਮ ਸੇਮ ਸਿਸਟਮ ਦੇ ਨਾਲ ਦੋਨਾਂ ਮੋਂਟਿਆਂ ਨੂੰ ਤੋੜ ਕੇ ਪੈਸੇ ਕੱਢ ਕੇ ਲੈ ਕੇ ਗਏ ਜੀ।
ਨਵੀਂ ਤਰ੍ਹਾਂ ਚੋਰੀ ਕੀਤੀ, ਕੰਧਾਂ ਟੱਪ ਕੇ, ਕੰਧਾਂ ਤੋੜ ਕੇ, ਕੰਧਾਂ ਤੋੜ ਕੇ ਜੀ?
ਹਾਂਜੀ, ਬਿਲਕੁਲ ਉਹੀ ਤੁਹਾਨੂੰ ਤੁਸੀਂ ਵੀਡੀਓ 'ਚ ਵੀ ਦੇਖਿਆ, ਤੁਹਾਨੂੰ ਅਸੀਂ ਦਿਖਾਈ ਹੈਗੀ ਆ, ਤੁਸੀਂ ਤੁਹਾਨੂੰ ਤੋੜੀਆਂ ਕੰਧਾਂ ਵੀ ਦਿਖਾਈਆਂ ਸੀ। ਸਾਡੇ ਕੈਮਰੇ ਦੇ ਵਿੱਚ ਪ੍ਰੋਪਰ ਕਲੀਅਰ ਫੋਟੋ ਹੈਗੀ ਜੀ ਇੱਕ ਬੰਦੇ ਦੀ।
ਕੈਮਰੇ ਕਿੱਦਾਂ ਸੀ, ਪਤਾ ਲੱਗਿਆ ਕੈਮਰੇ?
ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਜੀ ਕਿ ਇੱਦਾਂ ਦੇ ਬੰਦਿਆਂ ਨੂੰ ਆਇਡੈਂਟੀਫਾਈ ਕਰਕੇ ਇਹਨਾਂ ਨੂੰ ਪਕੜਿਆ ਜਾਵੇ, ਕਿਉਂਕਿ ਅੱਗੇ ਤੋਂ ਦੇਖੋ, ਜੇ ਚੌੜੇ ਬਾਜ਼ਾਰ ਦੇ ਵਿੱਚ ਚੋਰੀ ਹੋ ਸਕਦੀ ਹੈ, ਦੇ ਚੌੜੇ ਬਾਜ਼ਾਰ 'ਚ ਆ ਕੇ ਬਿਲਡਿੰਗਾਂ ਤੋੜ ਕੇ ਤਾਂ ਪੈਸੇ ਕੱਢ ਕੇ ਲੈ ਕੇ ਜਾ ਸਕਦੇ ਆ, ਤਾਂ ਜੇ ਇਹ ਏਰੀਆ ਸੇਫ ਨਹੀਂ ਹੈਗਾ ਤਾਂ ਫਿਰ ਕਿਹੜਾ ਏਰੀਆ? ਇੱਥੇ ਤਾਂ ਹਰ ਟਾਈਮ ਹੀ 24 ਘੰਟੇ ਚੱਲਦੇ ਆ ਜੀ, ਰਾਤ ਵੀ ਇਹ ਰੁਕਦਾ ਨਹੀਂ ਹੈਗਾ। ਤਾਂ ਪ੍ਰਸ਼ਾਸਨ ਨੂੰ ਚਾਹੀਦਾ, ਅਸੀਂ ਮੰਗ ਇਹੀ ਕਰਦੇ ਹਾਂ ਕਿ ਬੰਦੇ ਨੂੰ ਆਇਡੈਂਟੀਫਾਈ ਕਰਨ ਪਲੀਜ਼, ਇਹਦਾ ਬੰਦੇ ਨੂੰ ਕੈਪਚਰ ਕਰਨ ਔਰ ਅੱਗੇ ਤੋਂ ਸਾਡਾ ਬਾਜ਼ਾਰ ਸੇਫ ਰਵੇ। ਸਾਡੇ ਬਾਜ਼ਾਰ ਦੇ ਵਿੱਚ ਜੁਐਲਰੀ ਬਾਜ਼ਾਰ ਵੀ ਹੈ, ਗੋਲਡ ਦਾ ਬਾਜ਼ਾਰ ਵੀ ਹੈ, ਵੱਡੇ ਵੱਡੇ ਹੋਲਸੇਲਰ ਬੈਠੇ ਆ, ਤਾਂ ਸਾਡੀ ਪ੍ਰਸ਼ਾਸਨ ਨੂੰ ਇਹੀ ਮੰਗ ਹੈ।
ਪੁਲਿਸ ਨੂੰ ਰਿਪੋਰਟ ਦੇ ਦਿੱਤੀ?
ਹਾਂਜੀ, ਪੁਲਿਸ ਨੂੰ ਅਸੀਂ ਰਿਪੋਰਟ ਦੇ ਦਿੱਤੀ ਹੈ। ਆਏ ਸੀ ਡੇਢ ਦੋ ਘੰਟੇ, ਉਹਨਾਂ ਨੇ ਸਾਡੇ ਨਾਲ ਰਿਕਾਰਡਿੰਗ ਵਗੈਰਾ ਵੀ ਚੈੱਕ ਕੀਤੀ ਹੈ ਤੇ ਅਸੀਂ ਆਪਣੇ ਵੱਲੋਂ ਜਾਣੀ ਕਿ ਜੋ ਕੰਫ ਸੀਗੇ ਬੰਦੇ ਦੀ ਜਾਣੀ ਕਿ ਆਇਡੈਂਟੀਫਾਈ ਪ੍ਰੋਪਰ, ਉਹਦਾ ਚਿਹਰਾ ਸਾਫ਼ ਨਜ਼ਰ ਆ ਰਿਹਾ ਜੀ।
ਮੇਰਾ ਨਾਮ ਜਸਪ੍ਰੀਤ ਸਿੰਘ ਕਾਕਾ ਮਾਛੀਵਾੜਾ ਜੀ, ਤੇ ਮੇਰੀ ਦੁਕਾਨ ਦਾ ਨਾਮ ਹੈ ਦਸ਼ਮੇਸ਼ ਸਿਲਕ ਸਟੋਰ ਮਾਛੀਵਾੜੇ ਵਾਲੇ। ਅੱਜ ਮੈਂ ਜੋ ਦੁਕਾਨ ਤੇ ਆਇਆ ਵਾਂ ਸਵੇਰੇ, ਤੇ ਉੱਪਰਲੇ ਜਦੋਂ ਮੈਂ ਮੁੰਡਾ ਭੇਜਿਆ ਸਫਾਈ ਕਰਨ ਵਾਸਤੇ, ਉਹਨੇ ਜੋ ਦੇਖਿਆ ਵਾ ਤੇ ਇੱਕ ਤਾਂ ਗੱਲੇ ਵੀ ਖੁੱਲ੍ਹੇ ਹੋਏ ਸੀ ਸਾਡੇ ਦੁਕਾਨ ਦੇ, ਤੇ ਨਾਲ ਦੀ ਨਾਲ ਉੱਪਰੋਂ ਦੀ ਕੰਧਾਂ ਵੀ ਤੋੜੀਆਂ ਪਈਆਂ ਨੇ ਸਾਡੀ ਦੁਕਾਨ ਦੀ ਵੀ ਤੇ ਨਾਲ ਦੀ ਦੁਕਾਨ ਦੇ ਵੀ। ਤੇ ਤਿੰਨ ਕੁ ਬੰਦੇ ਸੀਗੇ, ਜਿਹਦੇ ਚੋਂ ਇੱਕ ਦੀ ਫੋਟੋ ਕਲੀਅਰ ਆ ਗਈ ਹੈ ਕੈਮਰੇ ਦੇ ਵਿੱਚ, ਤੇ ਜੋ ਪਤਾ ਲੱਗਿਆ ਸਾਨੂੰ ਖਜੂਰ ਚੌਂਕ ਦਾ ਰਹਿਣ ਵਾਲਾ ਵਾ ਮੁੰਡਾ।
ਲੱਭ ਲਿਆ ਬੰਦਾ ਪੁਲਿਸ ਨੇ?
ਨਹੀਂ, ਪੁਲਿਸ ਨੂੰ ਹਜੇ ਅਸੀਂ ਦੱਸਾਂਗੇ ਕਿ ਇਹ ਖਜੂਰ ਚੌਂਕ ਵਾਲੇ ਪਾਸੇ ਦਾ ਹੈਗਾ ਬੰਦਾ, ਕਿ ਟਰੇਸ ਕਰੋ ਤੁਸੀਂ।
ਅੱਗੇ ਵੀ ਚੋਰੀਆਂ ਕਿੱਦਾਂ ਹੋ ਜਾਂਦੀਆਂ ਇਲਾਕੇ ਦੇ ਨਾਲ?
ਪਤਾ ਨਹੀਂ, ਕੋਤਵਾਲੀ ਵੀ ਸਾਡੇ ਨੇੜੇ ਹੈ, 100 ਮੀਟਰ ਦੀ ਦੂਰੀ ਤੇ ਕੋਤਵਾਲੀ ਹੈ, ਤੇ ਕੋਈ ਸਮਝ ਨਹੀਂ ਆ ਰਹੀ ਵੀ ਇੱਥੇ ਕੋਈ ਜ਼ਿਆਦਾ ਪੁਲਿਸ ਵੱਲੋਂ ਅਣਗਹਿਲੀ ਹੈ ਜਾਂ ਕੋਈ ਸਮਝ ਨਹੀਂ ਆ ਰਹੀ ਇੱਥੇ।
ਡਰ ਨਹੀਂ ਰਿਹਾ ਚੋਰਾਂ ਦਾ?
ਡਰ ਨਹੀਂ ਰਿਹਾ ਜੀ ਚੋਰਾਂ ਦੇ ਵਿੱਚ। ਨਾਲੇ ਪਿੱਛੇ ਸਾਰੀ ਹੋਟਲ ਲਾਈਨ ਹੀ ਹੈ ਸਾਡੇ ਬੈਕ ਸਾਈਡ ਦੇ, ਹੋਟਲ ਵੀ ਚੱਲਦੇ ਨੇ 24 ਘੰਟੇ।
ਕੀ ਕਾਰਵਾਈ ਚਾਹੁੰਦੇ ਹੁਣ ਤੁਸੀਂ?
ਅਸੀਂ ਕਹਿੰਦੇ ਹਾਂ ਬੰਦੇ ਨੂੰ ਫੜੋ ਤੇ ਸਾਡੀ ਪੈਸੇ ਦੀ ਰਿਕਵਰੀ ਦਿਓ। ਅੱਗੇ ਮੰਦਾ ਬਹੁਤ ਚੱਲਦਾ ਪਿਆ, ਮੰਦਾ ਬਹੁਤ ਅੱਗੇ।
ਚਾਹ ਹੋ ਗਿਆ ਨਾ, ਮਤਲਬ ਨਹੀਂ ਜਾਂ ਕੰਮ ਚੋਰੀ ਹੋਣੀ ਮਤਲਬ।
ਹਾਂਜੀ, ਜੇ ਪੈਸੇ ਵੱਧ ਪਏ ਹੁੰਦੇ ਤਾਂ ਸਾਰੇ ਲੈ ਜਾਣੇ ਸੀ ਉਹਨਾਂ ਨੇ।